ਤੁਹਾਨੂੰ ਖਵਾ ਕੇ ਘਲਾਵਾਂਗੇ ਜੀ, ਖਵਾ ਕੇ ਘਲਾਵਾਂਗੇ।
ਅੱਛਾ।
ਹਾਂਜੀ।
ਆਹ ਹੈ ਚੜ੍ਹਦੀ ਕਲਾ। ਠੀਕ ਹੈ, ਰੋਣ ਨਿਕਲ ਆ ਜਾਂਦਾ, ਇਮੋਸ਼ਨਲ ਹੋਈ ਜਾਈਦਾ, ਪਰ ਇਹ ਹੈ ਚੜ੍ਹਦੀ ਕਲਾ। ਮੈਂ ਅਕਸਰ ਕਹਿਣਾ, ਇਹ ਪਤਾ ਨਹੀਂ ਕਿਸ ਮਿੱਟੀ ਦੇ ਬਣੇ ਨੇ, ਔਰ ਇਹ ਮਾਝੇ ਵਾਲੇ ਲੋਕ ਖਾਸ ਤੌਰ ਤੇ।
ਸਾਰੇ ਖੁਸ਼।
ਖੁਸ਼।
ਖੁਸ਼ ਸਾਰੇ।
ਹੱਸੀ ਜਾਂਦੇ ਆ।
ਹੱਸੀ ਜਾਂਦੇ ਸਾਰੇ ਫਿਰ ਵੀ ਮਹਾਰਾਜ।
ਕੀ ਕਰਾਂਗੇ, ਰੋ ਕੇ ਕੀ ਕਰਾਂਗੇ?
ਹਾਂ।
ਰੋਇਆ ਸਾਨੂੰ ਕਿਸੇ ਦੇ ਦੇਣਾ ਕੁਛ? ਇਹਨਾਂ ਵਿੱਚ ਉਹ ਖੂਨ ਆ, ਛੋਟੇ ਛੋਟੇ ਬੱਚਿਆਂ ਦੇ ਟੁਕੜੇ ਕਰਾ ਕੇ ਗਲ 'ਚ ਪਾ ਕੇ ਹਾਰ ਪਾ ਕੇ ਬੈਠੀਆਂ ਦੀਆਂ, ਇਹ ਤੇਰੇ ਭਾਣਾ ਮਿੱਠਾ ਲੱਗੇ। ਇਹ ਉਹਨਾਂ ਦਾ ਖੂਨ ਹੈ ਇਹਨਾਂ ਰਗਾਂ 'ਚ ਸਾਰਿਆਂ ਦੇ ਤੇ।
ਵਾਹ, ਬਹੁਤ ਕਮਾਲ ਗੱਲ ਹੈ ਇਹ। ਜਿੰਨੇ ਦਿਨਾਂ ਤੋਂ ਮੈਂ ਇੱਥੇ ਇੰਟਰਵਿਊਜ਼ ਕਰ ਰਿਹਾ ਨਾ, ਧੰਨਵਾਦ ਬਾਪੂ ਜੀ ਤੁਹਾਡਾ। ਬਾਪੂ ਨੇ ਇੰਨੀ ਚੜ੍ਹਦੀ ਕਲਾ ਦਿੱਤੀ ਹੈ ਨਾ, ਇੰਨਾ ਇੱਕ ਸਬਰ ਤੇ ਸੰਤੋਖ ਸਿਦਕ ਦੀ ਗੱਲ ਕੀਤੀ ਹੈ ਕਿ ਕੋਈ ਗੱਲ ਨਹੀਂ, ਲੜਾਂਗੇ ਆਪਾਂ, ਰੋਣਾ ਨਹੀਂ, ਬਸ ਲੜਾਂਗੇ। ਅੱਜ ਮੰਨਾ ਭਾਜੀ ਵੀ ਇਮੋਸ਼ਨਲ ਹੋ ਗਏ ਸੀ। ਭਾਜੀ, ਇਮੋਸ਼ਨਲ ਨਹੀਂ ਹੋਣਾ, ਲੜਾਂਗੇ, ਚੜ੍ਹਦੀ ਕਲਾ 'ਚ ਲੜਾਂਗੇ ਆਪਾਂ।
ਰੋਲਾਂਗੇ ਇਕੱਲੇ ਬਹਿ ਕੇ, ਪਾਸੇ ਹੋ ਕੇ ਰੋਲਾਂਗੇ, ਸਾਹਮਣੇ ਕਿਸੇ ਦੇ ਨਹੀਂ ਰੋ ਕੇ ਵਿਖਾਉਣਾ। ਰੋਣਾ ਆ ਜਾਂਦਾ ਜੀ।
ਆ ਜਾਂਦਾ।
ਆ ਜਾਂਦਾ ਜਦੋਂ ਆਪਣੇ ਬਾਹਰ ਫਸਲਬਾੜੀ ਵੱਲ ਵੇਖੀਦਾ, ਪਰਿਵਾਰ ਵੱਲ ਵੇਖੀਦਾ, ਕੀ ਖਾਵਾਂਗੇ, ਕਿੱਥੋਂ ਲਿਆਵਾਂਗੇ। ਪਰ ਉਹਦੇ ਤੇ ਫਿਰ ਯਕੀਨ ਹੈ ਸਾਨੂੰ ਸਤਿਗੁਰ ਤੇ ਕੋਈ ਦਊਗਾ।
ਗੁਰੂ ਰਾਮਦਾਸ ਕਰੂਗਾ ਨਜ਼ਰ।
ਦਊਗਾ, ਸੱਚੇ ਪਾਤਸ਼ਾਹ ਦਊਗਾ, ਕਲਗੀਆਂ ਵਾਲਾ ਦਊਗਾ, ਬਾਜਾਂ ਵਾਲਾ ਦਊ।
ਉਧਰ ਤਾਂ ਇਹ ਚੜ੍ਹਦੀ ਕਲਾ ਹੈ ਜੀ।
ਚੜ੍ਹਦੀ ਕਲਾ।
ਮੈਂ ਇਹ ਜੈਕਾਰੇ ਲਾਉਣ ਵਾਲੇ ਲੋਕ ਨੇ, ਤੁਸੀਂ ਦੇਖੋ ਚੜ੍ਹਦੀ ਕਲਾ ਹੈ।
ਬੋਲੇ ਸੋ ਨਿਹਾਲ।
ਧੰਨ ਹੈ, ਮੈਂ ਬਸ ਇੰਨਾ ਹੀ ਕਹਿ ਸਕਦਾ।